ਵੀ ਤੇਰਾ ਮਾਸੜ ਆਂਦਾ।
ਦੱਸ, ਮੇਰੀ ਮੋਰਨੀ ਬਹਾ ਕੇ ਲੈ ਚੱਲਿਆ ਵਾਂ ਤੇ ਮੋਰ ਵੀ ਲੈ ਜਾ, ਸ਼ਦਾਈ ਨਹੀਂ ਗਾ ਉਹ। ਮੈਂ ਤਾਂ ਤੈਨੂੰ ਸਿਰਫ ਇਹ ਦੱਸਣ ਨੂੰ ਫੋਨ ਲਾਇਆ ਵਾ ਵੀ ਲੋਕੀ ਸਾਨੂੰ ਮੋਰ ਮੋਰਨੀ ਆਂਦੇ ਆ, ਤੇ ਮੋਰਨੀਆਂ ਤੇ ਲੈ ਆ ਤੇ ਮੋਰ ਵਿਚਾਰੇ ਉੱਥੇ ਹੀ ਰਹਿ ਗਏ। ਹਾਂ, ਗੋਡੇ ਗੋਡੇ ਠੰਡ ਪੈਣ ਡਈ ਆ ਤੇ ਪੁੱਤ ਘੁੰਗੜ ਗਿਆ ਹੋਣਾ ਹੀ ਵਿਚਾਰਾ।
ਉਹ ਵੱਡਾ ਮੋਰ, ਉਹ ਰਹਿਣ ਦੇ ਪਿਆ ਨੂੰ ਉੱਥੇ, ਉਹਦੇ ਦੱਸ ਕੋਰੇ ਨਾਲ ਖੰਭ ਝੜ ਚੱਲੇ ਕਿਤੇ ਦੱਸ।
ਤੇਰੇ ਮਾਸੀ ਮਾਸੜ ਨੂੰ ਅਗਲਿਆਂ ਮੋਰ ਮੋਰਨੀ ਆਖਤਾ ਤੇ ਕਿਤੇ ਸੜਬਲ ਕੋਲਾ ਹੀ ਹੋ ਗਏ ਜੇ। ਹੈਗੇ ਹੀ ਮੋਰ ਮੋਰਨੀ ਫਿਰ ਕੇ। ਆਹੋ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ, ਰਾਜੀ ਆ?
ਠੀਕ ਆ।
ਚੱਲ ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦਾ।
ਮਾਸੀ, ਅੱਜ ਕਿੱਧਰੋਂ ਸੂਰਜ ਚੜ੍ਹਿਆ? ਅੱਗੇ ਤਾਂ ਮੈਨੂੰ ਹਮੇਸ਼ਾ ਹੀ ਫੋਨ ਲਾਉਣਾ ਪੈਂਦਾ ਤੈਨੂੰ, ਤੂੰ ਨਹੀਂ ਮੈਨੂੰ ਕਦੀ ਫੋਨ ਲਾਇਆ, ਬਸ ਮਿਹਣੇ ਹੀ ਮਾਰਦੀ ਰਹਿੰਦੀ ਹੁੰਦੀ ਆ। ਤੇ ਅੱਜ ਕਿਵੇਂ ਲਾ ਲਿਆ ਫੋਨ ਮਾਸੀ?
ਆਂਦੇ ਹੁੰਦੇ ਨਾ ਵੀ ਬਣਾ ਕੇ ਰੱਖਣੀ ਚਾਹੀਦੀ ਆ, ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ।
ਅੱਛਾ, ਤੇ ਤੇਰੇ ਲਈ ਮੈਂ ਕੱਖ ਆ?
ਉਹ ਨਹੀਂ ਪੁੱਤ, ਤੈਨੂੰ ਕੱਖ ਥੋੜੀ ਆਖਿਆ ਵਾ, ਮੈਂ ਤੇ ਊਂ ਹੀ ਮੁਹਾਵਰਾ ਪੜ੍ਹਿਆ ਵਾ। ਆਹੋ।
ਅੱਛਾ, ਮੁਹਾਵਰੇ ਬੜੇ ਬੋਲਦੀ ਤੂੰ ਅੱਜ ਕੱਲ੍ਹ।
ਮੁਸ਼ਕਲ ਉਹ ਆਪਣਾ ਪ੍ਰੋਬਲਮ।
ਉਹ ਪ੍ਰੋਬਲਮ? ਉਹ ਮਾਸੀ, ਅੰਗਰੇਜ਼ੀ ਅੜਦੀ ਤੇ ਨਾ ਬੋਲਿਆ ਕਰ। ਹਾਂ, ਕੀ ਕੀ ਪ੍ਰੋਬਲਮ ਪੈ ਗਈ ਆ?
ਉਹ ਨਾ ਪੁੱਤ, ਕੱਲ੍ਹ ਨਾ ਬੜੇ ਕੰਮ ਸੀ ਸ਼ਹਿਰ ਦੇ, ਤੇ ਮੈਂ ਤੇਰੇ ਮਾਸੜ ਨੂੰ ਆਖਿਆ ਵੀ ਚੱਲ ਟਾਈਮ ਤੇ ਸਾਡਾ ਲੱਗਣਾ ਹੀ ਨਹੀਂਗਾ ਦੋਹਾਂ ਜੀਆਂ ਦਾ, ਹੈਂ, ਤੇ ਚੱਲ ਜਾ ਕੇ ਤੇ ਕਰ ਆਈਏ।
ਠੀਕ ਆ।
ਅਸੀਂ ਦੋਵੇਂ ਜੀ ਬੱਸੇ ਬੈਠੇ ਤੇ ਪੁੱਤ ਸ਼ਹਿਰ ਚਲ ਗਏ। ਕੰਮ ਕਾਰ ਕਰਦਿਆਂ ਕਰਦਿਆਂ ਤੇ ਪੁੱਤ ਹਨੇਰਾ ਹੋ ਗਿਆ।
ਠੀਕ ਠੀਕ ਆ।
ਮੈਂ ਫਿਰ ਤੇਰੇ ਮਾਸੜ ਨੂੰ ਆਖਿਆ ਵੀ ਚੱਲ ਜਿਹੜੇ ਰਹਿ ਗਏ ਨਾ ਕੰਮ, ਫੇਰ ਕਿਸੇ ਦਿਨ ਆ ਜਾਂਗੇ। ਤੇ ਰਿਸ਼ਕਾ ਲਿਆ ਤੇ ਪੁੱਤ ਬੱਸ ਅੱਡੇ ਚਲ ਗਏ। ਹਨੇਰਾ ਹੋਣ ਡਿਆ ਸੀ ਤੇ ਅਖੀਰਲੀ ਬੱਸ ਸੀ।
ਅੱਛਾ ਅੱਛਾ।
ਤੇ ਪੁੱਤ ਮੈਂ ਤੇ ਕਿਤੇ ਧੱਕੇ ਧੁੱਕੇ ਮਾਰ ਕੇ ਤੇ ਚੜ੍ਹ ਗਈ ਬੱਸ 'ਚ, ਹੈਂ। ਤੇ ਮਾਸੜ ਤੇਰਾ ਵਿਚਾਰਾ ਉੱਥੇ ਬਾਹਰ ਹੀ ਬੱਸ 'ਚ ਚੜ੍ਹਨ ਨੂੰ ਕਰੇ, ਤੇ ਜਿਹੜਾ ਕੰਡਕਟਰ ਸੀ ਉਹ ਕਿੱਥੇ ਪੇਸ਼ ਜਾਣ ਦੇਵੇ ਤੇਰੇ ਮਾਸੜ ਦੀ, ਹੈਂ। ਉਹ ਬਥੇਰਾ ਮਾਸੜ ਤੇਰਾ ਆਖੇ ਮੈਨੂੰ ਵੀ ਮੈਨੂੰ ਵੀ ਬਹਾ ਲਓ, ਮੈਨੂੰ ਵੀ ਬਹਾ ਲਓ। ਤੇ ਜਿਹੜਾ ਆਪਣਾ ਕੰਡਕਟਰ ਸੀ ਉਹ ਕਰੇ, ਨੋ ਮੋਰ, ਨੋ ਮੋਰ।
ਵੀ ਤੇਰਾ ਮਾਸੜ ਆਂਦਾ।
ਦੱਸ, ਮੇਰੀ ਮੋਰਨੀ ਬਹਾ ਕੇ ਲੈ ਚੱਲਿਆ ਵਾਂ ਤੇ ਮੋਰ ਵੀ ਲੈ ਜਾ, ਹੈਂ। ਤੇ ਪੁੱਤ ਬੱਸ ਭਰੀ ਪਈ ਜਨਾਨੀਆਂ ਨਾਲ ਤੁੰਨੀ, ਹਾਂ, ਤੇ ਸਾਹ ਕਿਤੇ ਨਿਕਲੇ ਨਾ। ਮੈਂ ਵੀ ਬਥੇਰਾ ਬਾਰੀ ਥਾਣੀ ਐ ਤੇਰੇ ਮਾਸੜ ਨੂੰ ਕਰਾਂ, ਆ ਜਾ, ਆ ਜਾ, ਆ ਜਾ, ਤੇ ਪੁੱਤ ਨਾ।
ਉਹਦੇ ਨੋ ਮੋਰ ਦਾ ਮਤਲਬ ਵੀ ਮਾਸੀ ਵੀ ਹੋਰ ਨਹੀਂ, ਬਸ ਸਵਾਰੀਆਂ ਫੁੱਲ ਹੋ ਗਈਆਂ, ਹੋਰ ਨਹੀਂ ਕਿਸੇ ਨੂੰ ਚੜ੍ਹਾ ਸਕਦੇ।
ਬੱਸ ਤੋਰ ਲਈ ਕੰਡਕਟਰ ਨੇ ਤੇ ਮੋਰਨੀਆਂ ਤੇ ਲੈ ਆ ਤੇ ਮੋਰ ਵਿਚਾਰੇ ਉੱਥੇ ਹੀ ਰਹਿ ਗਏ। ਹਾਂ।
ਤੇ ਮਾਸੀ ਹੁਣ ਫਿਰ?
ਤੇ ਪੁੱਤ ਫੋਨ ਤੈਨੂੰ ਮੈਂ ਤਾਂ ਲਾਇਆ ਵਾ ਵੀ ਤੂੰ ਨਾ ਇੱਦਾਂ ਕਰ, ਬੱਸ ਤੇ ਸਾਡੇ 11 ਵਜੇ ਤੋਂ ਪਹਿਲਾਂ ਆਉਣੀ, ਤੂੰ ਨਾ ਆਪਣੇ ਮਾਸੜ ਨੂੰ ਬਹਾ ਲਿਆ, ਹੈਂ, ਵਿਚਾਰਾ ਫੁੱਟਬਾਲ ਤੇ ਸੁੱਤਾ ਹੋਣਾ ਈ ਰਾਤੀਂ।
ਉਹ ਫੁੱਟਬਾਲ ਨਹੀਂ ਮਾਸੀ, ਉਹ ਫੁੱਟਪਾਥ।
ਆਹੋ ਹੋਈ ਫੁੱਟ, ਆਹੋ ਹਾਂ, ਗੋਡੇ ਗੋਡੇ ਠੰਡ ਪੈਣ ਡਈ ਆ ਤੇ ਪੁੱਤ ਘੁੰਗੜ ਗਿਆ ਹੋਣਾ ਹੀ ਵਿਚਾਰਾ।
ਉਹ ਵੱਡਾ ਮੋਰ, ਉਹ ਰਹਿਣ ਦੇ ਪਿਆ ਨੂੰ ਉੱਥੇ, ਉਹਦੇ ਦੱਸ ਕੋਰੇ ਨਾਲ ਖੰਭ ਝੜ ਚੱਲੇ ਕਿਤੇ ਦੱਸ।
ਉਹ ਇੱਕ ਗੱਲ ਆ ਪੁੱਤ।
ਆਇਆ ਵੱਡਾ ਮੋਰ ਤੇ ਮੋਰਨੀ ਤੂੰ ਵੱਡੀ।
ਉਹ ਤੈਨੂੰ ਮੈਂ ਇੱਕ ਗੱਲ ਦੱਸਾਂ, ਜੇ ਕਿਤੇ ਕਲੈਕਟਰ ਨੇ ਤੇਰੇ ਫੁੱਫੜ ਨੂੰ ਮੋਰ ਆਖਿਆ ਹੁੰਦਾ ਨਾ, ਤੇ ਤੇਰੇ ਤੇ ਤੇਰੀ ਭੂਆ ਚਤਰੋ ਸਰਬੋ ਦੇ ਭੌਂ ਵੱਡੀ ਨਹੀਂ ਲੱਗਣੀ, ਤੈਨੂੰ ਮੈਂ ਦੱਸਾਂ। ਤੇ ਤੇਰੇ ਮਾਸੀ ਮਾਸੜ ਨੂੰ ਅਗਲਿਆਂ ਮੋਰ ਮੋਰ ਨਹੀਂ ਆਖਤਾ ਤੇ ਕਿਤੇ ਸੜਬਲ ਕੋਲਾ ਹੀ ਹੋ ਗਏ ਜੇ, ਹੈਂ।
ਉਹ ਲੈ ਆਉਣੇ ਉਹਨੂੰ ਮੋਰ ਨੂੰ ਚੁੱਕ।
ਤੂੰ ਰਹਿਣ ਦੇ, ਆਪੇ ਆ ਜਾਊਗਾ ਬੱਸੇ ਬਹਿ ਕੇ ਉਹ। ਤੇ ਕੋਈ ਨਹੀਂ ਪੁੱਤ, ਜਿੱਦਣ ਤੈਨੂੰ ਮਾਸੀ ਅੱਕੋ ਨਾਲ ਕੋਈ ਕੰਮ ਪਿਆ ਨਾ, ਫਿਰ ਤੈਨੂੰ ਮਾਸੀ ਅੱਕੂ ਦੱਸੂਗੀ, ਫਿਰ ਤੈਨੂੰ ਮਾਸੀ ਅੱਕੋ ਦੱਸੂ ਵੀ ਮਾਸੀ ਅੱਕੋ ਕੀ ਚੀਜ਼ ਆ। ਚੰਗਾ?
ਉਹ ਮਾਸੀ, ਉਹ ਮੋਰ।
ਮੈਨੂੰ ਸਭ ਪਤਾ ਜਿਹੜਾ ਤੇਰਾ ਵੱਖੀਆਂ ਥਾਣੀ ਹਾਸਾ ਨਿਕਲਣ ਡਿਆ ਵਾ। ਹੱਦ ਹੋ ਗਈ ਆ, ਮੈਂ ਮਾਣ ਤਾਣ ਕੀਤਾ। ਉਹ ਗੱਲ ਮੈਂ ਤੈਨੂੰ ਦੱਸਾਂ, ਕੰਮ ਮੈਨੂੰ ਤੇਰੇ ਨਾਲ ਕੋਈ ਨਹੀਂ ਆ, ਉਹਨੇ ਤੇਰੇ ਮਾਸੜ ਨੇ ਜਾਣਾ, ਐਡਾ ਕੋਈ ਸ਼ਦਾਈ ਨਹੀਂ ਗਾ ਉਹ। ਮੈਂ ਤੇ ਤੈਨੂੰ ਸਿਰਫ ਇਹ ਦੱਸਣ ਨੂੰ ਫੋਨ ਲਾਇਆ ਵਾ ਵੀ ਲੋਕੀ ਸਾਨੂੰ ਮੋਰ ਮੋਰਨੀ ਆਂਦੇ ਆ, ਤੇ ਹੈਗੇ ਹੀ ਅਸੀਂ ਮੋਰ ਮੋਰਨੀ ਤੇ ਰਹਿਣਾ ਹੀ, ਤੇ ਕਰ ਲਓ ਜਿੰਨੇ ਜੋ ਕਰਨਾ ਜੇ। ਆਹੋ, ਫੇਰ ਆਖਣਾ ਮਾਸੀ ਅੱਕੋ ਤਫਰਲੇ ਛੱਡਦੀ ਆ।
ਤੂੰ ਮੇਰੀ ਗੱਲ ਤੇ ਸੁਣ ਲਾ, ਪਰਲੇ ਬਾਅਦ ਚ ਛੱਡ ਲਈ। ਉਹ ਲੈ ਆਉਣੇ ਤੇਰੇ ਮੋਰ ਨੂੰ ਚੁੱਕ ਕੇ ਉੱਥੋਂ, ਕਿਤੇ ਨਹੀਂ ਉਹਦੇ ਕਿਤੇ ਉਹ ਖੰਭ ਕੋਈ ਪੁੱਟ ਕੇ ਕਿਤਾਬ 'ਚ ਰੱਖ ਲੈਣ ਲੱਗਾ ਉਹਦੇ।
ਚੱਲ ਬੰਦ ਕਰ ਫੋਨ।
ਉਹ ਮਾਸੀ, ਫੋਨ ਨਾ ਕੱਟੀਂ, ਇੱਕ ਮਿੰਟ। ਹੈਲੋ।
ਸੜੀ ਗਏ ਆ।
ਮੋਰ।
ਹੈਗੇ ਅਸੀਂ ਮੋਰ ਮੋਰਨੀ ਫਿਰ ਕੇ। ਆਹੋ।